ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਖਰਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅਕਾਲੀ ਸਿਆਸਤ ਦੇ ਵਿੱਚ ਨਾ ਨਵੀਆਂ-ਨਵੀਆਂ ਡਿਵੈਲਪਮੈਂਟਸ ਰੋਜ਼ ਹੋ ਰਹੀਆਂ। ਅਸੀਂ ਜਦੋਂ ਚਰਚਾ ਕਰਦੇ ਹਾਂ ਤਾਂ ਕਈ ਵਾਰ ਲੋਕ ਕਹਿੰਦੇ ਆ ਵੀ ਤੁਹਾਡੇ ਕੋਲ ਹੋਰ ਕੋਈ ਖਬਰ ਹੈ ਨਹੀਂ। ਹੁਣ ਜਦੋਂ ਲੁਕਵੀਆਂ ਮੀਟਿੰਗਸ ਵੀ ਹੋਣਗੀਆਂ ਤੇ ਮੀਟਿੰਗ ਹੋਵੇ ਵੀ ਅਕਾਲੀ ਦਲ ਦੇ ਮੈਂਬਰਾਂ ਦੀ ਜਾਂ ਵੱਡੇ ਅਹੁਦੇਦਾਰਾਂ ਦੀ, ਤਾਂ ਫਿਰ ਖਬਰ ਤਾਂ ਡੱਲਾ ਸਾਹਿਬ ਆਪੇ ਬਣਦੀ ਆ। ਹੁਣ ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਪ੍ਰਧਾਨ ਆ ਤੇ ਉਹਨਾਂ ਦੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ, ਗੁਰਪ੍ਰਤਾਪ ਸਿੰਘ ਵਡਾਲਾ ਇਸ ਵੇਲੇ ਸੁਧਾਰ ਲਹਿਰ ਨੂੰ ਲੀਡ ਕਰ ਰਹੇ ਆ। ਇਹਨਾਂ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਆ, ਨਾਲ ਹੁੰਦੇ ਆ ਸੰਤਾ ਸਿੰਘ ਉਮੈਦਪੁਰੀ। ਹੁਣ ਜਦੋਂ ਮੀਟਿੰਗ ਹੁੰਦੀ ਆ, ਇੱਕ ਮੰਗ ਪੱਤਰ ਦਿੱਤਾ ਜਾਂਦਾ ਤੇ ਡੱਲਾ ਸਾਹਿਬ, ਕੀ ਇਹ ਤਿੰਨੇ ਜਾਣੇ ਜਾਂ ਇਹ ਧੜੇ ਇਕਸੁਰ ਹੋ ਰਹੇ ਆ? ਇਹਦੇ ਨਾਲ ਹੀ ਆਪਾਂ ਅਗਲੀ ਖਬਰ ਤੁਹਾਡੇ ਤੋਂ ਜਾਣਾਂਗੇ ਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਜਿਵੇਂ ਵੱਧ ਚੜ੍ਹ ਕੇ ਪ੍ਰਚਾਰ ਹੋ ਰਿਹਾ, ਜਿੱਦਾਂ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਵੀ ਕਿਸੇ ਨੇ ਜਾਣਾ ਹੋਊਗਾ ਤੇ ਪਾਰਟੀਆਂ ਦੇ ਵਰਕਰ ਕਿਹਾ ਕਰਨਗੇ ਵੀ ਅਸੀਂ ਤੁਹਾਨੂੰ ਆਪਣੀ ਗੱਡੀ ਮੁਹੱਈਆ ਕਰਾਉਂਦੇ ਆ, ਇਦਾਂ ਦੀ ਲਗਭਗ ਸਥਿਤੀ ਦਿੱਲੀ ਦੇ ਵਿੱਚ ਬਣ ਗਈ ਆ। ਦਿਲਜੀਤ ਦੋਸਾਂਝ ਦੀ ਫਿਲਮ ਆ ਰਹੀ ਆ ਡੱਲਾ ਸਾਹਿਬ, ਉਸ ਕਾਲੇ ਦੌਰ ਦੇ ਉੱਤੇ ਆਧਾਰਿਤ ਆ। ਪੰਜਾਬ ਉੱਨੀ ਸੌ ਪਚਾਨਵੇਂ, ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀਗਾ, ਬਾਇਓਪਿਕ ਹੈ ਜਸਵੰਤ ਸਿੰਘ ਖਾਲੜਾ ਹੋਣਾਂ ਦੀ। ਇਸ ਫਿਲਮ ਦੇ ਉੱਤੇ ਜਿਹੜਾ ਇੱਕ ਸੌ ਵੀਹ ਕੱਟ ਜਿਹੜੇ ਆ ਉਹ ਸੈਂਸਰ ਬੋਰਡ ਵੱਲੋਂ ਲਗਾਏ ਗਏ ਸੀ ਤੇ ਹੁਣ ਖਬਰ ਇਹ ਆ ਵੀ ਇਹ ਜਿਹੜੀ ਫਿਲਮ ਹੈ ਇਹ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਵੇਗੀ, ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਏਗੀ। ਸੋ ਸਿਲਸਿਲਾ ਜਿਹੜਾ ਉਹ ਸ਼ੁਰੂ ਕਰਦੇ ਆ ਅਕਾਲੀ ਦਲ ਦੇ ਵਿੱਚ ਜਿਹੜਾ ਇਸ ਵੇਲੇ ਘਮਾਸਾਨ ਮਚਿਆ ਹੋਇਆ, ਇਸ ਵੇਲੇ ਜਿਹੜੀ ਉੱਥੇ ਕਹਿ ਲਈਏ ਵੀ ਇੱਕ ਪਰਲੋ ਆਈ ਹੋਈ ਆ, ਉਹਦੇ ਉੱਤੇ ਆਪਾਂ ਚਰਚਾ ਜਿਹੜੀ ਆ ਉਹ ਸ਼ੁਰੂ ਕਰਦੇ ਆ ਵੀ ਧਾਮੀ ਸਾਹਿਬ ਤੇ ਗੁਰਪ੍ਰਤਾਪ ਵਡਾਲਾ ਆਪਸ 'ਚ ਮਿਲਦੇ ਆ।
ਦੇਖੋ, ਮੀਟਿੰਗ ਹੁੰਦੀ ਹੈ ਸ਼ੁੱਕਰਵਾਰ ਸ਼ਾਮ ਨੂੰ। ਸ਼ੁੱਕਰਵਾਰ ਸ਼ਾਮ ਨੂੰ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ, ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ, ਉਹ ਹਰਿਆਣੇ ਤੋਂ ਵਾਪਸ ਆ ਰਹੇ ਸੀ ਜਦੋਂ ਉਹਨਾਂ ਨੇ ਅਚਾਨਕ ਗੁਰਪ੍ਰਤਾਪ ਵਡਾਲਾ ਔਰ ਸੰਤਾ ਸਿੰਘ ਉਮੈਦਪੁਰ ਉਹਨਾਂ ਦੇ ਨਾਲ ਆਪਸ 'ਚ ਇਹਨਾਂ ਦਾ ਸੰਪਰਕ ਹੋਇਆ। ਕਿਉਂ? ਕਿਉਂਕਿ ਗੁਰਪ੍ਰਤਾਪ ਵਡਾਲਾ ਵੀ ਔਰ ਸੰਤਾ ਸਿੰਘ ਉਮੈਦਪੁਰੀ, ਜਿਹੜੇ ਕਿ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ, ਸੰਤਾ ਸਿੰਘ ਉਮੈਦਪੁਰੀ, ਉਹ ਲਗਾਤਾਰ ਇਹ ਮੰਗ ਕਰ ਰਹੇ ਸੀ ਕਿ ਕਿਉਂ ਨਾ ਅਸੀਂ ਸਾਰੀ ਕਮੇਟੀ ਬੈਠੇ, ਘੱਟੋ ਘੱਟ ਹਰਜਿੰਦਰ ਸਿੰਘ ਧਾਮੀ ਜਿਹੜੇ ਮੁਖੀ ਨੇ ਕਮੇਟੀ ਦੇ, ਉਹ ਸਾਰਿਆਂ ਨੂੰ ਸੇਧ ਦੇਣ ਵੀ ਹੁਣ ਆਪਾਂ ਕਰਨਾ ਕੀ ਹੈ। ਇੱਕ ਚਿੱਠੀ ਸੰਤਾ ਸਿੰਘ ਉਮੈਦਪੁਰੀ ਵੱਲੋਂ ਵੀ ਔਰ ਇੱਕ ਅੱਧੇ ਹੋਰ ਮੈਂਬਰ ਵੱਲੋਂ ਵੀ ਐਸਜੀਪੀਸੀ ਦੇ ਪ੍ਰਧਾਨ ਨੂੰ ਵੀ ਦਿੱਤੀ ਗਈ ਔਰ ਉਹਦੀ ਕਾਪੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਭੇਜੀ ਗਈ। ਹੁਣ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਪਤਾ ਹੈ ਕਿ ਲਿਖਤੀ ਮੰਗ ਮੇਰੇ ਤੋਂ ਹੋ ਰਹੀ ਹੈ ਕਿ ਮੀਟਿੰਗ ਸੱਦੀ ਜਾਵੇ ਸੱਤ ਮੈਂਬਰੀ ਕਮੇਟੀ ਦੀ, ਕਿਉਂਕਿ ਜਥੇਦਾਰ ਸਾਹਿਬ ਨੇ ਕਹਿ ਦਿੱਤਾ ਸੱਤ ਮੈਂਬਰੀ ਕਮੇਟੀ ਕਾਇਮ ਹੈ। ਇਸ ਕਰਕੇ ਜਿਹੜੀ ਇਹ ਮੀਟਿੰਗ ਹੋਈ ਹੈ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਔਰ ਹਰਜਿੰਦਰ ਸਿੰਘ ਧਾਮੀ, ਇਸ ਮੀਟਿੰਗ ਦੇ ਵਿੱਚ ਮੂਲ ਰੂਪ ਦੇ ਵਿੱਚ ਤਾਂ ਇਹ ਗੱਲ ਨਿਬੜੀ ਹੈ ਕਿ ਹਰਜਿੰਦਰ ਸਿੰਘ ਧਾਮੀ ਜਲਦ ਸੱਤੋਂ ਮੈਂਬਰਾਂ ਦੀ ਕਮੇਟੀ ਮੀਟਿੰਗ ਬੁਲਾ ਸਕਦੇ ਨੇ। ਉਹ ਸੱਤ ਮੈਂਬਰਾਂ ਦੀ ਮੀਟਿੰਗ ਬੁਲਾ ਕੇ ਉਸ ਮੀਟਿੰਗ ਦੇ ਵਿੱਚ ਸਾਰੇ ਮੈਂਬਰਾਂ ਦੀ ਕੀ ਰਾਏ ਹੈ, ਉਸ ਰਾਏ ਤੋਂ ਬਾਅਦ ਅਗਲੇ ਦੀ ਰਣਨੀਤੀ ਹੈ ਜਿਹੜੀ ਕਮੇਟੀ ਦੀ, ਉਹਦੇ ਤੇ ਵਿਚਾਰ ਚਰਚਾ ਵੀ ਕਰ ਸਕਦੇ ਨੇ। ਔਰ ਇਹ ਵੀ ਹੋ ਸਕਦਾ ਕਿ ਜਦੋਂ ਉਹ ਸੱਤ ਮੈਂਬਰਾਂ ਦੀ ਮੀਟਿੰਗ ਬੁਲਾਣ, ਹਰਜਿੰਦਰ ਸਿੰਘ ਧਾਮੀ ਸਣੇ ਸੱਤ ਮੈਂਬਰ ਨੇ, ਜਦੋਂ ਮੀਟਿੰਗ ਬੁਲਾਣ ਤੇ ਇਸ ਮੀਟਿੰਗ 'ਚ ਕੀ ਰਾਏ ਆਈ ਹੈ ਮੈਂਬਰਾਂ ਦੀ, ਇਹ ਵੀ ਹੋ ਸਕਦਾ ਹਰਜਿੰਦਰ ਸਿੰਘ ਧਾਮੀ ਉਸ ਰਾਏ ਨੂੰ ਇੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭੇਜਣ ਔਰ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਭੇਜਣ ਵੀ ਇਹ ਰਾਏ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਆਈ ਹੈ। ਦੇਖੋ, ਹੁਣ ਗੱਲ ਜਿਹੜੀ ਨਿਬੜਨੀ ਹੈ ਉਹ ਇਸ ਰੂਪ 'ਚ ਨਿਬੜਨੀ ਹੈ, ਜਦੋਂ ਜਥੇਦਾਰ ਸਾਹਿਬ ਨੇ ਕਹਿਤਾ ਕਿ ਸੱਤ ਮੈਂਬਰੀ ਕਮੇਟੀ ਕਾਇਮ ਹੈ, ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਮੈਂਬਰਸ਼ਿਪ ਸ਼ੁਰੂ ਕਰਤੀ, ਇਸ ਸੱਤ ਮੈਂਬਰੀ ਕਮੇਟੀ ਨੂੰ ਕਿਤੇ ਨਾ ਕਿਤੇ ਥਾਂ ਮਿਲਣੀ ਹੈ।
ਬਿਲਕੁਲ,
ਕੀ ਇਹ ਸੱਤ ਮੈਂਬਰੀ ਕਮੇਟੀ ਸਮੁੱਚੀ ਮੈਂਬਰਸ਼ਿਪ ਪ੍ਰਕਿਰਿਆ ਤੇ ਨਿਗਰਾਨੀ ਕਰੇਗੀ? ਕੀ ਇਹ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਮੈਂਬਰਸ਼ਿਪ ਭਰਤੀ ਦੇ ਅਭਿਆਨ ਦੇ ਵਿੱਚ ਰੁੱਝੇਗੀ? ਕੀ ਵਰਕਿੰਗ ਕਮੇਟੀ ਭਵਿੱਖ 'ਚ ਇਹਨੂੰ ਮਾਨਤਾ ਦੇਵੇਗੀ, ਜਾਂ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ ਔਰ ਇਸ ਕਮੇਟੀ ਦੇ ਮੁਖੀ ਵੀ ਨੇ, ਕਿ ਉਹ ਕਿਸੇ ਤਰ੍ਹਾਂ ਨਾਲ ਇੱਕ ਪੌੜੀ ਦਾ ਕੰਮ ਕਰਨਗੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਔਰ ਸੱਤ ਮੈਂਬਰੀ ਕਮੇਟੀ ਦੇ ਉਹ ਮੈਂਬਰ ਜਿਹੜੇ ਕਿਸੇ ਸਮੇਂ ਸੁਧਾਰ ਲਹਿਰ ਨਾਲ ਜੁੜੇ ਰਹੇ? ਗੁਰਪ੍ਰਤਾਪ ਵਡਾਲਾ ਪਹਿਲਾਂ ਸੁਧਾਰ ਲਹਿਰ ਨਾਲ ਜੁੜੇ ਸੀ, ਹੁਣ ਤਾਂ ਸੁਧਾਰ ਲਹਿਰ ਭੰਗ ਹੋ ਚੁੱਕੀ ਹੈ। ਸੰਤਾ ਸਿੰਘ ਉਮੈਦਪੁਰੀ ਹੈ ਜਾਂ ਹੋਰ ਮੈਂਬਰ ਨੇ। ਇਹ ਵੀ ਗੱਲ ਬੜੀ ਦਿਲਚਸਪ ਮੈਨੂੰ ਲੱਗਦੀ ਹੈ ਸੰਦੀਪ ਜੀ ਕਿ ਹਰਜਿੰਦਰ ਸਿੰਘ ਧਾਮੀ ਹੋਣੀ ਉਹ ਇਸ ਕਮੇਟੀ ਦੇ ਮੁਖੀ ਬਣਾਏ ਗਏ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ।
ਜੀ ਬਿਲਕੁਲ।
ਹਜੇ ਤੱਕ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਨਾ ਤਾਂ ਇਸ ਕਮੇਟੀ ਤੋਂ ਅਸਤੀਫਾ ਦਿੱਤਾ ਹੈ ਔਰ ਨਾ ਉਹਨਾਂ ਨੇ ਇਹ ਕਿਹਾ ਵੀ ਉਹ ਇਸ ਕਮੇਟੀ ਦੀ ਅਗਵਾਈ ਨਹੀਂ ਕਰ ਸਕਦੇ।
ਅੱਛਾ ਡੱਲਾ ਸਾਹਿਬ, ਜੇ ਹਰਜਿੰਦਰ ਸਿੰਘ ਧਾਮੀ ਜੀ ਦਾ ਤੁਸੀਂ ਕਿਹਾ ਵੀ ਉਹ ਅਗਵਾਈ ਨਹੀਂ ਕਰ ਸਕਦੇ, ਉਹਨਾਂ ਨੇ ਇਸ ਤਰ੍ਹਾਂ ਨਹੀਂ ਕਿਹਾ। ਹੁਣ ਜਦੋਂ ਹਰਜਿੰਦਰ ਸਿੰਘ ਧਾਮੀ ਇਹਦੀ ਅਗਵਾਈ ਕਰਨਗੇ, ਜਿੱਦਾਂ ਆਪਾਂ ਚਰਚਾ ਵੀ ਕਰ ਰਹੇ ਹਾਂ ਵੀ ਇਹ ਕਮੇਟੀ ਸਟੈਂਡ ਕਰਦੀ ਹੈ, ਤੇ ਕੀ ਅਕਾਲੀ ਦਲ ਜਿਹੜਾ ਸੁਖਬੀਰ ਬਾਦਲ ਹੋਣਾ ਦਾ ਗਰੁੱਪ ਹੈ ਉਹ ਇਹਨੂੰ ਪ੍ਰਵਾਨ ਕਰੇਗਾ? ਕਿਉਂਕਿ ਉਹ ਤਾਂ ਇਹਨਾਂ ਤੇ ਇਲਜ਼ਾਮ ਲਗਾਉਂਦੇ, ਮਾਘੀ ਮੇਲੇ ਤੇ ਵੀ ਦੇਖਿਆ ਆਪਾਂ।
ਮੈਂ ਉਹੀ ਗੱਲ ਕਹਿ ਰਿਹਾ ਨਾ ਜੀ, ਹੁਣ ਜਦੋਂ ਉਹ ਮੀਟਿੰਗ ਕਰਨਗੇ, ਜਦੋਂ ਹਰਜਿੰਦਰ ਸਿੰਘ ਧਾਮੀ ਸੱਤ ਮੈਂਬਰੀ ਕਮੇਟੀ ਨਾਲ ਮੀਟਿੰਗ ਕਰਨਗੇ, ਮੀਟਿੰਗ ਦੇ ਵਿੱਚ ਕੀ ਰਾਏ ਨਿਕਲਦੀ ਹੈ ਸੱਤ ਮੈਂਬਰੀ ਕਮੇਟੀ 'ਚ ਸੰਦੀਪ ਜੀ, ਉਹ ਉਸ ਰਾਏ ਨੂੰ ਲੈ ਕੇ ਜਥੇਦਾਰ ਸਾਹਿਬ ਨੂੰ ਵੀ ਸਾਂਝੀ ਕਰਨਗੇ ਤੇ ਉਹ ਸਾਂਝੀ ਕਰਨਗੇ ਵਰਕਿੰਗ ਕਮੇਟੀ ਦੇ ਨਾਲ ਵੀ, ਤਾਂ ਕਿ ਕੋਈ ਵਿੱਚ ਦਾ ਰਾਹ ਕਰ ਕੱਢ ਕੇ ਸੱਤ ਮੈਂਬਰੀ ਕਮੇਟੀ ਦੀ ਹੋਂਦ ਵੀ ਬਰਕਰਾਰ ਰਹਿ ਜੇ ਔਰ ਸ਼੍ਰੋਮਣੀ ਅਕਾਲੀ ਦਲ ਔਰ ਸੁਧਾਰ ਲਹਿਰ ਦੇ ਜਿਹੜੇ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਨੇ ਉਹਨਾਂ ਦੇ ਵਿੱਚ ਜਿਹੜੀ ਕੁੜੱਤਣ ਹੈ ਉਹ ਵੀ ਦੂਰ ਹੋ ਸਕੇ ਔਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈ ਉਹ ਵੀ ਇਹ ਸੁਨੇਹਾ ਜਾਵੇ ਲੋਕਾਂ ਦੇ ਵਿੱਚ ਕਿ ਉਹ ਹੁਕਮਨਾਮਾ ਪ੍ਰਵਾਨ ਹੋਇਆ। ਸੋ ਇਹ ਹੁਣ ਕੋਸ਼ਿਸ਼ ਹੈ ਜਿਹੜੀ ਇਹ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਇਹਦੇ ਵਿੱਚ ਕਰਨੀ ਪਏਗੀ। ਅਗਰ ਹਰਜਿੰਦਰ ਸਿੰਘ ਧਾਮੀ ਸਿੱਧੇ ਰੂਪ 'ਚ ਬਾਹਰ ਆ ਜਾਣ ਤੇ ਇਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ ਹੈ। ਹੁਣ ਜੇ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇਣਗੇ ਤਾਂ ਵੀ ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਕਿਤੇ ਨਾ ਕਿਤੇ ਜਵਾਬ ਵੀ ਦੇਣਾ ਪੈਣਾ ਔਰ ਪੰਜਾਬ ਦੀਆਂ ਸਿੱਖ ਸੰਗਤਾਂ ਵੀ ਫਿਰ ਉਹਨਾਂ ਤੇ ਸਵਾਲ ਖੜਾ ਕਰਨਗੀਆਂ ਕਿ ਤੁਸੀਂ ਕਮੇਟੀ ਤੋਂ ਬਾਹਰ ਕਿਉਂ ਆਏ ਆ। ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਇਹ ਅਗਲੀ ਮੀਟਿੰਗ ਹੈ ਜਿਹੜੀ ਹੁਣ ਕਮੇਟੀ ਦੀ ਉਹ ਕਮੇਟੀ ਦੀ ਮੀਟਿੰਗ ਮੈਨੂੰ ਲੱਗਦਾ ਅਗਲੇ ਇੱਕ ਦੋ ਦਿਨਾਂ ਦੇ ਵਿੱਚ ਅਨਾਉਂਸ ਹੋ ਸਕਦੀ ਹੈ ਔਰ ਅਗਲੇ ਹਫਤੇ ਐਤਵਾਰ ਤੋਂ ਬਾਅਦ ਕਿਸੇ ਵੀ ਦਿਨ ਇਸ ਕਮੇਟੀ ਦੀ ਬੈਠਕ ਹੋ ਸਕਦੀ ਹੈ।
ਜੀ,
ਦੇਖੋ, ਵੀਹ ਤਰੀਕ ਤੋਂ ਤਾਂ ਮੈਂਬਰਸ਼ਿਪ ਸ਼ੁਰੂ ਹੋ ਜਾਣੀ ਸ਼੍ਰੋਮਣੀ ਅਕਾਲੀ ਦਲ ਦੀ, ਕੱਲ ਤੋਂ ਮੈਂਬਰਸ਼ਿਪ ਸ਼ੁਰੂ ਹੋ ਜਾਣੀ ਹੈ।
ਕੱਲ ਤੋਂ ਮੈਂਬਰਸ਼ਿਪ ਸ਼ੁਰੂ ਹੋ ਜਾਣੀ ਹੈ।
ਸੋ ਮੈਨੂੰ ਲੱਗਦਾ ਮੈਂਬਰਸ਼ਿਪ ਸ਼ੁਰੂ ਹੋਣ ਤੋਂ ਬਾਅਦ ਅਗਲੇ ਕੁਝ ਦਿਨਾਂ ਦੇ ਵਿੱਚ ਵਿੱਚ ਹਰਜਿੰਦਰ ਸਿੰਘ ਧਾਮੀ ਇੱਕ ਵਾਰ ਮੀਟਿੰਗ ਬੁਲਾ ਸਕਦੇ ਨੇ, ਕਿਉਂਕਿ ਕਈ ਮੈਂਬਰਾਂ ਨੇ, ਇੱਕ ਮੈਂਬਰ ਨੇ ਤਾਂ ਚਿੱਠੀ ਭੇਜ ਹੀ ਦਿੱਤੀ, ਇਹ ਵੀ ਹੋ ਸਕਦਾ ਹੈ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਹੋਰ ਮੈਂਬਰ ਵੀ ਆਪਣੀਆਂ ਚਿੱਠੀਆਂ ਮੀਟਿੰਗ ਦੀ ਮੰਗ ਨੂੰ ਲੈ ਕੇ ਜਥੇਦਾਰ ਧਾਮੀ ਉਹਨਾਂ ਕੋਲੇ ਭੇਜਣ। ਔਰ ਸੰਤਾ ਸਿੰਘ ਉਮੈਦਪੁਰੀ ਔਰ ਗੁਰਪ੍ਰਤਾਪ ਸਿੰਘ ਵਡਾਲਾ, ਉਹਨਾਂ ਨੇ ਵੀ ਮੂਲ ਰੂਪ ਦੇ ਵਿੱਚ ਜਦੋਂ ਅਨਅਫੀਸ਼ੀਅਲ ਗੱਲਬਾਤ ਹੋਈ, ਇਕੱਠੇ ਹੋਏ ਸ਼ੁੱਕਰਵਾਰ ਨੂੰ, ਉਹਨਾਂ ਨੇ ਇਹੀ ਕਿਹਾ ਵੀ ਮੀਟਿੰਗ ਹੋਣੀ ਜ਼ਰੂਰੀ ਹੈ ਤਾਂ ਕਿ ਸਾਰੇ ਮੈਂਬਰਾਂ ਦੀ ਰਾਏ ਦੇ ਨਾਲ ਇਸ ਕਮੇਟੀ ਦੀ ਗੱਲ ਸੁਣ ਕੇ ਸਾਰੇ ਮੈਂਬਰਾਂ ਦੀ ਰਾਏ ਦੇ ਮੁਤਾਬਕ ਅੱਗੇ ਫੈਸਲੇ ਹੋ ਸਕਣ।
ਡੱਲਾ ਸਾਹਿਬ, ਇਹਦੇ ਵਿੱਚ ਹੁਣ ਦੋ ਗੱਲਾਂ ਹੋਰ ਜੁੜਦੀਆਂ। ਇੱਕ ਤੇ ਇਹ ਜੁੜਦੀ ਹੈ ਵੀ ਮਨਪ੍ਰੀਤ ਇਆਲੀ, ਹਰਜਿੰਦਰ ਧਾਮੀ ਤੇ ਆਪਣੇ ਬਡੂੰਗਰ ਸਾਹਿਬ, ਕੀ ਇਹ ਆਪੋ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣਗੇ? ਮਨਪ੍ਰੀਤ ਇਆਲੀ ਹੁਣਾਂ ਨੇ ਰਾਜਸਥਾਨ ਜਾਣਾ ਸੀਗਾ, ਧਾਮੀ ਸਾਹਿਬ ਨੇ ਜਾਣਾ ਸੀਗਾ ਜੇ ਐਂਡ ਕੇ, ਉਮੈਦਪੁਰੀ ਸਾਹਿਬ ਨੇ ਜਾਣਾ ਸੀਗਾ ਹਿਮਾਚਲ ਪ੍ਰਦੇਸ਼, ਤੇ ਬਡੂੰਗਰ ਸਾਹਿਬ ਜਿਹੜੇ ਉਮਰ ਦੇ ਵਿੱਚ ਇਸ ਵੇਲੇ ਬਹੁਤ ਬਜ਼ੁਰਗ ਹੋ ਚੁੱਕੇ ਆ, ਉਹ ਗੱਲ ਵੀ ਨਹੀਂ ਕਿਸੇ ਨਾਲ ਕਰ ਪਾਉਂਦੇ, ਕੀ ਉਹ ਮਾਲਵਾ ਬੈਲਟ ਸਾਂਭ ਲੈਣਗੇ? ਨਾਲ ਹੀ ਸਰਬਜੀਤ ਸਿੰਘ ਖਾਲਸਾ ਅੱਜ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਆ, ਕਿਉਂਕਿ ਹੁਣ ਉਹਨਾਂ ਨੇ ਪਾਰਟੀ ਬਣਾ ਲਈ ਆ ਬਕਾਇਦਾ, ਉਹਨਾਂ ਦੇ ਕੋਲ ਇੱਕ ਜਿਹੜਾ ਇੱਕ ਧੜਾ ਬਣ ਚੁੱਕਾ, ਉਹਨਾਂ ਦੇ ਕੋਲ ਇੱਕ ਪਾਰਟੀ ਆ, ਉਹਦਾ ਨਾਮ ਹੈ ਅਕਾਲੀ ਦਲ ਵਾਰਸ ਪੰਜਾਬ ਦੇ। ਉਹ ਇਹ ਗੱਲ ਕਹਿੰਦੇ ਆ ਮੀਡੀਆ ਦੇ ਸਾਹਮਣੇ ਵੀ ਲੋਕ ਸੁਖਬੀਰ ਬਾਦਲ ਹੋਣਾਂ ਨੂੰ ਨਕਾਰ ਚੁੱਕੇ ਆ, ਕਿਉਂਕਿ ਇਹਨਾਂ ਨੇ ਕਨਫੈਸ ਕਰ ਲਿਆ ਅਕਾਲ ਤਖਤ ਸਾਹਿਬ ਤੇ, ਹੁਣ ਸਾਨੂੰ ਲੋਕ ਜਿਹੜੇ ਆ ਮੌਕਾ ਦੇਣਗੇ, ਤੇ ਉਹ ਵੀ ਧੜਾ ਜਿਹੜਾ ਹੁਣ ਹੌਲੀ ਹੌਲੀ ਮਜ਼ਬੂਤ ਹੋ ਰਿਹਾ।
ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਲੋਕ ਨੇ, ਆਗੂ ਨੇ, ਉਹ ਸਰਗਰਮ ਨੇ। ਪਰ ਇਹ ਕਹਿ ਦੇਣਾ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਕਿ ਅਕਾਲੀ ਦਲ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ, ਕਿਉਂਕਿ ਇਹ ਰਾਜਨੀਤਿਕ ਤੌਰ ਤੇ ਬਿਆਨਬਾਜ਼ੀ ਹੈ। Sukhbir singh badal ਉਹਨਾਂ ਦੇ ਧੜੇ ਨੇ ਵੀ, sukhbir singh badal ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਨੇ, ਉਹਨਾਂ ਨੇ ਵੀ ਜਿਹੜੇ ਆ ਲੀਡਰ ਨੇ, ਭਾਵੇਂ ਅੰਮ੍ਰਿਤਪਾਲ ਸਿੰਘ ਹੈ ਤੇ ਭਾਵੇਂ ਸਰਬਜੀਤ ਸਿੰਘ ਖਾਲਸਾ ਹੈ, ਇਹਨਾਂ ਬਾਰੇ ਕਈ ਤਰ੍ਹਾਂ ਦੇ ਇਲਜ਼ਾਮ ਲਾਏ, ਜਿਹੜੀ ਅਸੀਂ ਮਾਘੀ ਦੀ ਸਿਆਸੀ ਕਾਨਫਰੰਸ ਵੀ ਦੇਖੀ। ਇਹ ਗੱਲ ਹੁਣ ਆਮ ਹੈ, ਪਰ ਨਾ ਤਾਂ ਤਰਸੇਮ ਸਿੰਘ ਉਹਨਾਂ ਦੇ ਕਹਿਣ ਦੇ ਨਾਲ ਇਹ ਮੰਨਿਆ ਜਾ ਸਕਦਾ ਹੈ ਕਿ ਅਕਾਲੀ ਦਲ ਨੇ ਲੋਕਾਂ ਨੂੰ ਨਕਾਰਤਾ ਦੋ ਦਸੰਬਰ ਤੋਂ ਬਾਅਦ। ਹੁਣ ਹਾਂ, ਲੋਕਾਂ ਨੇ ਅਕਾਲੀ ਦਲ ਨੇ ਨਕਾਰਤਾ ਜਿਵੇਂ ਉਹ ਇਲਜ਼ਾਮ ਲਾਉਂਦੇ ਨੇ।
ਨਹੀਂ, ਲੋਕਾਂ ਨੇ ਅਕਾਲੀ ਦਲ ਨੂੰ ਨਕਾਰਤਾ। ਹਾਂ,
ਮੇਰਾ ਇਹ ਮੰਨਣਾ ਹੈ ਕਿ ਜੇ ਅਸੀਂ ਲੋਕ ਸਭਾ ਦੀਆਂ ਚੋਣਾਂ ਤੇ ਜਾਈਏ, ਤੇਰਾਂ ਚੋਂ ਅਕਾਲੀ ਦਲ ਦੇ ਹਿੱਸੇ ਸਿਰਫ ਇੱਕ ਲੋਕ ਸਭਾ ਦਾ ਮੈਂਬਰ ਆਇਆ, ਇਹਦਾ ਮਤਲਬ ਹੈ ਅਕਾਲੀ ਦਲ ਤੋਂ ਲੋਕ ਨਾਰਾਜ਼ ਤਾਂ ਨਹੀਂ ਸ਼੍ਰੋਮਣੀ ਅਕਾਲੀ ਦਲ ਤੋਂ। ਦੂਸਰਾ, ਪਹਿਲਾਂ ਜਿਹੜੀਆਂ ਬਾਈ ਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਤਿੰਨ ਐਮਐਲਏ ਮਿਲੇ, ਇਹਦਾ ਮਤਲਬ ਹੈ ਅਕਾਲੀ ਦਲ ਤੋਂ ਲੋਕ ਨਾਰਾਜ਼ ਨੇ।
ਹੁਣ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਮੈਂਬਰਸ਼ਿਪ ਭਰਤੀ ਕਰ ਰਹੀ ਹੈ, ਨਵੇਂ ਸਿਰੇ ਤੋਂ ਸੰਗਠਨ ਬਣਨਾ ਹੈ। ਸਾਰੇ ਲੀਡਰਾਂ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ ਸਜ਼ਾ ਭੁਗਤੀ, ਹੁਣ ਮੈਂਬਰਸ਼ਿਪ ਵੀ ਸ਼ੁਰੂ ਹੋ ਗਈ। ਹਾਲਾਂਕਿ ਸੱਤ ਮੈਂਬਰੀ ਕਮੇਟੀ ਦਾ ਮਾਮਲਾ ਹਜੇ ਉਸੇ ਤਰ੍ਹਾਂ ਬਰਕਰਾਰ ਹੈ, ਪਰ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਨਕਾਰ ਦਿੱਤਾ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਖੜੇ ਨੇ, ਇਹਦਾ ਪੋਲੀਟੀਕਲ ਤੌਰ ਤੇ ਨਿਤਾਰਾ ਹੁਣ ਹੋਏਗਾ ਅਗਲੀਆਂ ਚੋਣਾਂ 'ਚ। ਹੁਣ ਜਿਹੜੀਆਂ ਵੀ ਅਗਲੀਆਂ ਚੋਣਾਂ, ਜ਼ਿਮਨੀ ਚੋਣਾਂ ਛੱਡ ਕੇ, ਉਹ ਚੋਣਾਂ ਹੋਣੀਆਂ ਨੇ ਸਤਾਈ ਦੀਆਂ।
ਜੀ
ਹੁਣ ਸਤਾਈ ਦੀਆਂ ਚੋਣਾਂ ਤੱਕ ਤਾਂ ਸਾਨੂੰ ਸੰਦੀਪ ਜੀ ਇੰਤਜ਼ਾਰ ਕਰਨਾ ਪਊਗਾ ਅਧਿਕਾਰਿਕ ਤੌਰ ਤੇ ਇਹ ਕਹਿਣ ਦੇ ਲਈ ਵੀ ਕੀ ਸੱਚਮੁੱਚ ਅਕਾਲੀ ਦਲ ਨੂੰ ਲੋਕਾਂ ਨੇ ਨਕਾਰ ਦਿੱਤਾ ਜਾਂ ਨਹੀਂ। ਚੋਣਾਂ ਦੇ ਵਿੱਚ ਜਿਹੜੀ ਹਾਰ ਜਿੱਤ ਹੈ, ਉਹਦੇ ਰੂਪ 'ਚ ਅਸੀਂ ਵੇਖਦੇ ਹਾਂ ਵੀ ਕਿਸੇ ਪੋਲੀਟੀਕਲ ਪਾਰਟੀ ਦੀ ਕੀ ਸਥਿਤੀ ਹੈ। ਦੇਖੋ, ਹਜੇ ਤੱਕ ਅਸੀਂ ਇਹ ਕਹਿ ਸਕਦੇ ਹਾਂ ਕਿ ਅਕਾਲੀ ਦਲ ਤੋਂ ਵੋਟਰ ਨਾਰਾਜ਼ ਹੈ। ਹੁਣ ਬਾਈ ਚ ਅਕਾਲੀ ਦਲ ਤਿੰਨ ਸੀਟਾਂ ਤੇ ਰਹਿ ਗਿਆ, ਲੋਕ ਸਭਾ 'ਚ ਇੱਕ ਸੀਟ ਜਿੱਤੀ। ਜੇ ਸਤਾਈ 'ਚ ਵੀ ਅਕਾਲੀ ਦਲ ਚਾਰ ਪੰਜ ਸੀਟਾਂ ਤੇ ਰਹਿ ਜਾਂਦਾ, ਫਿਰ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਲੋਕਾਂ ਨੇ ਅਕਾਲੀ ਦਲ ਨੂੰ ਬੁਰੀ ਤਰ੍ਹਾਂ ਨਾਲ ਨਕਾਰਤਾ। ਹਾਂ, ਅਗਰ ਅਕਾਲੀ ਦਲ ਵੀਹ, ਪੱਚੀ, ਤੀਹ ਸੀਟਾਂ ਲੈ ਜਾਂਦਾ, ਫਿਰ ਫਿਰ ਅਸੀਂ ਕਵਾਂਗੇ ਕਿ ਅਕਾਲੀ ਦਲ ਦੁਬਾਰਾ ਆਪਣੇ ਰਿਵਾਈਵਲ ਵਾਲੇ ਪਾਸੇ ਆ ਰਿਹਾ, ਜਿਵੇਂ ਜਿਵੇਂ ਕਾਂਗਰਸ ਪਾਰਟੀ।
ਨਹੀਂ, ਫਿਰ ਤੇ ਰਿਵਾਈਵ ਕਰ ਗਏ।
ਦੇਖੋ, ਕਾਂਗਰਸ ਪਾਰਟੀ ਚੁਤਾਲੀ, ਪੰਤਾਲੀ, ਪੰਜਾਹ ਸੀਟਾਂ ਤੇ ਸਿਮਟ ਗਈ ਸੀ, ਇਸ ਵਾਰ ਸੌ ਸੀਟਾਂ ਤੇ ਆ ਗਈ ਕਾਂਗਰਸ ਪਾਰਟੀ। ਇਹਦਾ ਮਤਲਬ ਹੈ ਕਾਂਗਰਸ ਪਾਰਟੀ ਪਿਛਲੇ ਸਮੇਂ 'ਚ ਕਾਫੀ ਪਛੜ ਗਈ ਸੀ ਦੇਸ਼ ਦੇ ਵਿੱਚ ਤੇ ਹੁਣ ਕਾਂਗਰਸ ਪਾਰਟੀ ਕੌਮੀ ਸਿਆਸਤ ਦੇ ਵਿੱਚ ਰਿਵਾਈਵਲ ਕਰ ਰਹੀ ਹੈ। ਹੁਣ ਦਿੱਲੀ ਦੀਆਂ ਇਲੈਕਸ਼ਨਾਂ ਨੇ, ਦਿੱਲੀ 'ਚ ਕਾਂਗਰਸ ਮੌਜੂਦਾ ਸਮੇਂ 'ਚ ਜ਼ੀਰੋ ਐਮਐਲਏ, ਪਿਛਲੀ ਵਾਰੀ ਕਾਂਗਰਸ ਦਾ ਜ਼ੀਰੋ ਐਮਐਲਏ। ਅਗਰ ਕਾਂਗਰਸ ਇਸ ਵਾਰ ਦਸ ਪੰਦਰਾਂ ਐਮਐਲਏ ਜਿੱਤ ਲੈਂਦੀ ਹੈ ਸਤਾਰਾਂ ਚੋਂ, ਫਿਰ ਅਸੀਂ ਕਹਿ ਸਕਾਂਗੇ ਕਿ ਕਾਂਗਰਸ ਰਿਵਾਈਵਲ ਹੋ ਰਿਹਾ, ਕਾਂਗਰਸ ਵਾਪਸ ਆ ਰਹੀ ਹੈ। ਅਗਰ ਇਸ ਵਾਰ ਵੀ ਕਾਂਗਰਸ ਕੋਈ ਸੀਟ ਨਹੀਂ ਜਿੱਤਦੀ ਦਿੱਲੀ 'ਚ, ਫਿਰ ਅਸੀਂ ਨਿਸ਼ਚਿਤ ਤੌਰ ਤੇ ਕਹਾਂਗੇ ਕਿ ਕਾਂਗਰਸ ਨੂੰ ਬੁਰੇ ਤਰ੍ਹਾਂ ਨਾਲ ਨਕਾਰਤਾ। ਪਰ ਪੋਲੀਟੀਕਲ ਲੀਡਰਾਂ ਦਾ ਜਿਹੜਾ ਕਹਿਣਾ ਹੈ ਕਿ ਅਕਾਲੀ ਦਲ ਨੂੰ ਨਕਾਰਤਾ, ਅਸੀਂ ਸਿਰਫ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਰਹਿ ਗਿਆ। ਦੇਖੋ, ਅੰਮ੍ਰਿਤਪਾਲ ਸਿੰਘ ਔਰ ਸਰਬਜੀਤ ਸਿੰਘ ਖਾਲਸਾ, ਇਹਨਾਂ ਅੱਗੇ ਵੀ ਚੁਣੌਤੀਆਂ ਨੇ ਕਿ ਸਰਬਜੀਤ ਸਿੰਘ ਖਾਲਸਾ ਬਤੌਰ ਐਮਪੀ ਕੀ ਕਰਦੇ ਨੇ ਪੰਜ ਸਾਲ, ਸਿੱਖੀ ਮੁੱਦਿਆਂ ਤੇ ਕੀ ਕਰਦੇ ਨੇ, ਕੌਮ ਦੇ ਮੁੱਦਿਆਂ ਤੇ ਕੀ ਕਰਦੇ ਨੇ, ਕਿਸ ਤਰ੍ਹਾਂ ਦੀ ਅਗਵਾਈ ਕਰਦੇ ਨੇ। ਔਰ ਅੰਮ੍ਰਿਤਪਾਲ ਸਿੰਘ ਦਾ ਜ਼ਿਆਦਾਤਰ ਸਮਾਂ ਹਜੇ ਤੱਕ ਜੇਲ੍ਹ 'ਚ ਹੀ ਕੱਟਿਆ, ਉਹ ਤਾਂ ਜੇਲ੍ਹ 'ਚੋਂ ਰਿਹਾ ਹੀ ਨਹੀਂ ਹੋਏ ਜਦੋਂ ਦੇ ਉਹ ਮੈਂਬਰ ਪਾਰਲੀਮੈਂਟ ਬਣੇ ਨੇ। ਕੀ ਉਹ ਆਉਂਦੇ ਸਮੇਂ ਦੇ ਵਿੱਚ ਬਾਹਰ ਆ ਸਕਣਗੇ ਜਾਂ ਨਹੀਂ? ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਤੋਂ ਬਾਅਦ ਉਹਨਾਂ ਦੀ ਪਾਰਟੀ ਦਾ ਸਵਰੂਪ ਕੀ ਬਣਦਾ ਹੈ, ਕਿੰਨਾ ਕੁ ਸਮਰਥਨ ਲੋਕਾਂ ਦਾ ਮਿਲਦਾ ਹੈ? ਔਰ ਜਿਹੜੇ ਵੱਡੇ ਜਿਹੜੇ ਪੰਥਕ ਹਲਕੇ ਨੇ, ਖਡੂਰ ਸਾਹਿਬ ਹੋ ਗਿਆ ਜਾਂ ਜਿਵੇਂ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਜਿੱਤਿਆ, ਗੱਲ ਜਦੋਂ ਸ਼ਹਿਰੀ ਇਲਾਕਿਆਂ ਦੀ ਆਉਣੀ ਹੈ ਤੇ ਇਸ ਪਾਰਟੀ ਨੂੰ ਕਿੰਨਾ ਕੁ ਸਮਰਥਨ ਸ਼ਹਿਰੀ ਇਲਾਕਿਆਂ ਦੇ ਵਿੱਚ ਮਿਲਦਾ ਹੈ, ਉਹਦੇ ਉੱਪਰ ਵੀ ਸੰਦੀਪ ਜੀ ਬਹੁਤ ਕੁਝ ਨਿਰਭਰ ਕਰਦਾ। ਸੋ ਬਾਕੀ ਠੀਕ ਹੈ, ਤਰਸੇਮ ਸਿੰਘ ਹੁਣੀ ਔਰ ਅਕਾਲੀ ਦਲ ਵਾਰਸ ਪੰਜਾਬ ਦੇ ਸਰਗਰਮ ਹੋਏ ਨੇ। ਸਾਰਿਆਂ ਨੂੰ ਰਾਜਨੀਤਿਕ ਤੌਰ ਤੇ ਹੱਕ ਹੈ ਆਪਣੀ ਆਪਣੀ ਜਿਹੜੀ ਆਵਾਜ਼ ਹੈ ਉਹ ਲੋਕਾਂ 'ਚ ਲੈ ਕੇ ਜਾਣ ਦਾ। ਬਾਕੀ ਵੇਖਦੇ ਹਾਂ ਆਉਂਦੇ ਵਕਤ ਦੇ ਵਿੱਚ ਕੀ ਬਣਦਾ।
ਅੱਛਾ ਡੱਲਾ ਸਾਹਿਬ, ਹੁਣ ਆਪਾਂ ਗੱਲ ਕਰਦੇ ਹਾਂ ਦਿੱਲੀ ਚੋਣਾਂ ਦੀ। ਪੰਜ ਫਰਵਰੀ ਨੂੰ ਉੱਥੇ ਚੋਣਾਂ ਹੋਣੀਆਂ ਨੇ ਤੇ ਸਿਆਸੀ ਪਾਰਟੀਆਂ ਨੇ ਲੋਕਾਂ ਨੂੰ ਲੁਭਾਉਣ ਵਾਸਤੇ ਜਿਹੜਾ ਇੱਕ ਤੋਂ ਵੱਧ ਇੱਕ ਜਿਹੜੇ ਆ ਵਾਅਦੇ ਕਰਨੇ ਸ਼ੁਰੂ ਕਰ ਦਿੱਤੇ ਆ। arvind kejariwal ਨੇ ਇੱਕ ਨਵਾਂ ਐਲਾਨ ਕੀਤਾ, ਕਹਿੰਦੇ ਜੇ ਅਸੀਂ ਸੱਤਾ 'ਚ ਦੁਬਾਰਾ ਆ ਗਏ ਤੇ ਜਿਹੜੇ ਲੋਕ ਦਿੱਲੀ ਦੇ ਵਿੱਚ ਕਾਰੋਬਾਰ ਕਰਦੇ ਆ, ਨੌਕਰੀ ਕਰਦੇ ਆ, ਪਰ ਉਹ ਰਹਿੰਦੇ ਕਿਰਾਏ ਤੇ ਆ, ਉਹਨਾਂ ਵਾਸਤੇ ਵੀ ਬਿਜਲੀ ਤੇ ਪਾਣੀ ਦੀ ਸਹੂਲਤ ਜਿਹੜੀ ਆ ਉਹ ਕਹਿੰਦੇ ਸਰਕਾਰ ਬਣਦਿਆਂ ਹੀ ਯੋਜਨਾ ਬਣਾ ਦੇਣੀ ਹੈ।
ਦੇਖੋ, ਮੈਂ ਅਖਬਾਰ ਦੇਖ ਰਿਹਾ ਸੀ, ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਅਸੀਂ ਪੱਚੀ ਸੌ ਰੁਪਏ ਔਰਤਾਂ ਨੂੰ ਦੇਵਾਂਗੇ, ਪੰਜ ਸੌ ਰੁਪਏ ਜਿਹੜੇ ਬਜ਼ੁਰਗ ਨੇ ਉਹਨਾਂ ਦੇ ਲਈ ਪੈਨਸ਼ਨ, ਪੰਜ ਸੌ ਰੁਪਏ ਚ ਸਿਲੰਡਰ ਦੇਣ ਦਾ ਵਾਅਦਾ ਕੀਤਾ। ਹੁਣ ਉੱਥੇ ਪੋਲੀਟੀਕਲ ਪਾਰਟੀਆਂ ਲੋਕਾਂ ਨੂੰ ਹੁਣ ਵਾਅਦਿਆਂ ਦੇ ਰੂਪ ਚ ਰਿਉੜੀਆਂ ਵੰਡ ਰਹੀਆਂ ਨੇ ਔਰ arvind kejariwal ਨੇ ਜਿਹੜੀ ਗੱਲ ਕੀਤੀ ਹੈ ਇਹਦਾ ਵੀ ਪ੍ਰਭਾਵ ਜਾਏਗਾ। arvind kejariwal ਕਹਿੰਦੇ ਕਿ ਜਿਹੜੇ ਕਿਰਾਏਦਾਰ ਨੇ ਉਹਨਾਂ ਨੂੰ ਵੀ ਅਸੀਂ ਪਾਣੀ ਤੇ ਬਿਜਲੀ ਮੁਫਤ ਦੇਵਾਂਗੇ। ਹੁਣ ਤੱਕ ਹੁੰਦਾ ਕੀ ਹੈ, ਮੰਨ ਲਓ ਕਿਸੇ ਨੇ ਇੱਕ ਮੀਟਰ ਲਵਾਇਆ ਆਪਣੀ ਇਮਾਰਤ 'ਚ ਤੇ ਉਹਦੇ ਵਿੱਚ ਪੰਜ ਸੱਤ ਕਮਰੇ ਕਿਰਾਏ ਤੇ ਦਿੱਤੇ ਹੋਏ ਆ ਤੇ ਉਹ ਕਮਰਿਆਂ ਤੋਂ ਬਿਜਲੀ ਦਾ ਬਿੱਲ ਵਸੂਲਦਾ। ਔਰ ਦਿੱਲੀ 'ਚ ਬਹੁਤ ਸਾਰੇ ਲੋਕ ਨੇ ਜਿਹੜੇ ਕਿਰਾਏ ਤੇ ਕਮਰੇ ਲੈ ਕੇ ਰਹਿੰਦੇ। ਮੈਂ ਕੱਲ੍ਹ ਵੀ ਗੱਲ ਕੀਤੀ ਸੀ, ਕੋਈ ਇੱਕ ਕਮਰੇ 'ਚ ਰਹਿੰਦਾ, ਕਮਰਾ ਰਸੋਈ, ਕੋਈ ਦੋ ਕਮਰੇ ਰਸੋਈ। ਹੁਣ ਕਿਰਾਏਦਾਰਾਂ ਦੇ ਵੱਖਰੇ ਮੀਟਰ ਲਾਉਣ ਦਾ ਰਾਹ ਖੋਲ੍ਹਤਾ arvind kejariwal ਨੇ। ਇਹਦਾ ਮਤਲਬ ਹੈ ਕੋਈ ਵੀ ਵਿਅਕਤੀ ਅਗਰ ਦਿੱਲੀ 'ਚ ਕਿਰਾਏ ਤੇ ਰਹਿੰਦਾ ਹੈ ਤੇ arvind kejariwal ਦੀ ਸਰਕਾਰ ਉਹਨਾਂ ਨੂੰ ਵੱਖਰਾ ਮੀਟਰ ਲਾਉਣ ਦੀ ਛੋਟ ਦੇਵੇਗੀ ਬਤੌਰ ਕਿਰਾਏਦਾਰ। ਸੋ ਬਤੌਰ ਕਿਰਾਏਦਾਰ ਵੀ ਮੀਟਰ ਜੇ ਲੱਗੂਗਾ ਤੇ ਬਿਜਲੀ ਦਾ ਬਿੱਲ ਤਾਂ ਜ਼ੀਰੋ ਆਏਗਾ। ਇਹਦਾ ਫਾਇਦਾ arvind kejariwal ਨੂੰ ਮਿਲੂਗਾ। ਔਰ BJP ਨੇ ਜਿਹੜੀ ਗੱਲ ਕਹੀ ਹੈ ਕਿ ਅਸੀਂ ਪੱਚੀ ਸੌ ਰੁਪਏ ਦੇਵਾਂਗੇ, ਦੇਖੋ ਹੁਣ ਇੱਕ ਗੱਲ ਤਾਂ ਤੈਅ ਹੋ ਗਈ, ਕਾਂਗਰਸ ਵਾਲੇ ਕਹਿੰਦੇ ਅਸੀਂ ਵੀ ਪੈਸੇ ਦੇਵਾਂਗੇ, ਕੇਜਰੀਵਾਲ ਦੇ ਰਿਹਾ ਬਿਜਲੀ ਮੁਫਤ ਪਾਣੀ ਤੇ ਕਹਿੰਦੇ ਅਸੀਂ ਵੀ ਖਾਤਿਆਂ 'ਚ ਪੈਸੇ ਪਾਵਾਂਗੇ, ਔਰ BJP ਵੀ ਕਹਿ ਰਹੀ ਹੈ। ਜਿਹੜੇ ਸਾਡੇ ਆਮ ਵੋਟਰ ਨੇ ਉਹਨਾਂ ਨੂੰ ਇੱਕ ਗੱਲ ਤਾਂ ਤੈਅ ਹੋ ਗਈ, ਵੋਟਰ ਜਿਹੜਾ ਇਹ ਸੋਚਦਾ ਕਿ ਮੈਂ ਤਾਂ ਆਪਣੀ ਵੋਟ ਪਾ ਆਉਣੀ ਹੈ, ਪਰ ਲੋਕ ਕਿਸ ਨੂੰ ਚੁਣਨਗੇ, ਸਰਕਾਰ ਕਿਸ ਦੀ ਆਊਗੀ, ਜਿਹਦੀ ਮਰਜ਼ੀ ਆਵੇ, ਇੱਕ ਗੱਲ ਪੱਕੀ ਹੈ ਕਿ ਸਾਨੂੰ ਮੁਫਤ ਬਿਜਲੀ ਪਾਣੀ ਵੀ ਮਿਲਦਾ ਰਹਿਣਾ ਹੈ, ਸਾਡੇ ਖਾਤਿਆਂ 'ਚ ਵੀ ਪੈਸੇ ਆਉਣੇ ਨੇ, ਔਰਤਾਂ ਨੂੰ ਵੀ ਇਹਦੇ ਨਾਲ ਸੰਤੁਸ਼ਟੀ ਮਿਲੇਗੀ। ਹੁਣ ਦਿੱਲੀ 'ਚ ਹੋਣਾ ਕੀ ਹੈ, ਜਿਹੜੀਆਂ ਵੋਟਾਂ ਪੈਣੀਆਂ ਨੇ ਜੀ, ਔਰਤਾਂ ਦੀ ਵੋਟ ਫੀਸਦ ਵੱਧ ਜਾਣੀ ਹੈ। ਦਿੱਲੀ ਦੇ ਵਿੱਚ ਡੇਢ ਕਰੋੜ ਤੋਂ ਜ਼ਿਆਦਾ ਵੋਟਰ ਨੇ ਔਰ ਮਹਿਲਾਵਾਂ ਦੀ ਗਿਣਤੀ ਵੀ ਅੱਧਮ ਅੱਧ ਦੇ ਕਰੀਬ ਹੈ, ਜਿਵੇਂ ਪੰਜਾਬ 'ਚ ਹੈ। ਪੰਜਾਬ 'ਚ ਵੀ ਇੱਕ ਕਰੋੜ ਛਿਆਨਵੇਂ ਲੱਖ ਤੋਂ ਜ਼ਿਆਦਾ ਵੋਟਰ ਨੇ। ਹੁਣ ਜਿਹੜੀਆਂ ਔਰਤਾਂ ਦੀਆਂ ਵੋਟਾਂ ਨੇ, ਦਿੱਲੀ ਦੀ ਸਿਆਸਤ ਦੇ ਵਿੱਚ ਫਰਕ ਔਰਤਾਂ ਦੀਆਂ ਵੋਟਾਂ ਨੇ ਜ਼ਿਆਦਾ ਪਾਉਣਾ ਹੈ। ਜਿੱਧਰ ਵੱਧ ਵੋਟਾਂ ਔਰਤਾਂ ਦੀਆਂ ਪੈ ਗਈਆਂ ਉਹ ਪਾਰਟੀ ਨੇ ਜਿੱਤ ਜਾਣਾ ਹੈ। ਹੁਣ ਜਿਹੜੀ ਗੱਲ ਰਹੀ ਮੁਕਾਬਲੇਬਾਜ਼ੀ ਦੀ, BJP ਵਾਲੇ ਜਿਹੜੇ ਕਹਿੰਦੇ ਸੀ ਵੀ arvind kejariwal ਰਿਉੜੀਆਂ ਵੰਡਦਾ, ਹੁਣ ਚੋਣਾਂ ਦੇ ਦਿਨਾਂ 'ਚ BJP ਵਾਲੇ ਵੀ ਰਿਉੜੀਆਂ ਵੰਡਣ ਤੇ ਮਜਬੂਰ ਹੋਏ ਨੇ। ਅਸਲ 'ਚ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ ਨਾ ਜੀ, ਰਿਉੜੀਆਂ ਉਹ ਪਹਿਲਾਂ ਵੀ ਵੰਡਦੇ ਸੀ। ਪਹਿਲਾਂ ਉਹ ਕਹਾਵਤ ਹੈ ਨਾ, ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ।
ਆਪਣਿਆਂ ਨੂੰ, ਬਿਲਕੁਲ।
ਪੋਲੀਟੀਕਲ ਪਾਰਟੀਆਂ ਨੂੰ ਆਪਣਿਆਂ ਤੋਂ ਬਿਨਾਂ ਕੋਈ ਦਿਖਦਾ ਨਹੀਂ ਸੀ। ਸੋ ਉਹ ਰਿਉੜੀਆਂ ਵੰਡਦੇ ਸੀ ਆਪਣੇ ਲੀਡਰਾਂ ਨੂੰ, ਲੀਡਰਾਂ ਦੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਬੱਚਿਆਂ ਨੂੰ। ਕਿਸੇ ਨੂੰ ਚੇਅਰਮੈਨ ਲਾ ਲਿਆ, ਕਿਸੇ ਨੂੰ ਮੈਂਬਰ ਪਾ ਲਿਆ ਕਮਿਸ਼ਨ 'ਚ, ਕਿਸੇ ਨੂੰ ਲਾਅ ਡਿਪਾਰਟਮੈਂਟ ਦੇ ਵਿੱਚ ਅਪਾਇੰਟਮੈਂਟ ਦੇਤੀ, ਔਰ ਬਿਲਕੁਲ ਚੇਅਰਮੈਨ ਲਾ ਦਿੰਦੇ ਸੀ।
ਵੱਖ-ਵੱਖ ਕਾਰਪੋਰੇਸ਼ਨ ਵਾਲੇ ਚੇਅਰਮੈਨ ਲਾ ਦਿੰਦੇ ਹੁੰਦੇ ਸੀ।
ਸੋ ਉਹ ਰਿਉੜੀਆਂ ਪਹਿਲਾਂ ਆਪਣਿਆਂ ਨੂੰ ਵੰਡਦੇ ਸੀ ਵੀ ਮੁਫਤ ਬਿਜਲੀ ਦੇ ਦਿਓ ਭਾਈ, ਜਿਹੜਾ ਚੁਣਿਆ ਗਿਆ ਚੇਅਰਮੈਨ ਉਹਨੂੰ ਗੱਡੀ ਵੀ ਮਿਲ ਗਈ, ਸਿਕਿਉਰਿਟੀ ਵੀ ਮਿਲ ਗਈ। ਤੁਸੀਂ ਪੰਜਾਬ 'ਚ ਦੇਖੋ ਨਾ, ਜਿਹੜੇ ਲੀਡਰ ਕਾਂਗਰਸ ਛੱਡ ਕੇ BJP 'ਚ ਸ਼ਾਮਲ ਹੁੰਦੇ ਸੀ, ਨਾਲ ਦੀ ਨਾਲ ਅਸੀਂ ਵੇਖਿਆ ਵੀ ਉਹਨਾਂ ਨੂੰ ਫੌਜੀਆਂ ਦੀ ਸੁਰੱਖਿਆ ਮਿਲ ਜਾਂਦੀ ਸੀ, ਵੀ ਅਚਾਨਕ ਰਾਤੋਂ ਰਾਤ ਇਹਨਾਂ ਨੂੰ ਕਿਹੜਾ ਖਤਰਾ ਪੈਦਾ ਹੋ ਗਿਆ ਭਾਈ BJP 'ਚ ਆ ਕੇ ਕਿ ਇਹਨਾਂ ਨੂੰ ਫੌਜ ਦੀ ਸੁਰੱਖਿਆ ਦੇਣੀ ਪਈ। ਇਹ ਵੀ ਰਿਉੜੀਆਂ ਦੇ ਰੂਪ 'ਚ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਉਹ ਸੁਰੱਖਿਆ ਅਮਲੇ ਨੂੰ ਵਰਤਦੀਆਂ ਨੇ ਵੀ ਜੇ ਕੋਈ ਲੀਡਰ ਸਾਡੀ ਪਾਰਟੀ ਚ ਆਉਂਦਾ ਉਹਨੂੰ ਚਾਰ ਗਨਮੈਨ ਦੇ ਦਿਓ। ਇਸ ਕਰਕੇ arvind kejariwal ਤੇ ਇਹ ਇਲਜ਼ਾਮ ਲਾਉਂਦੇ ਸੀ, ਜਦਕਿ arvind kejariwal ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਕਿ ਅਸੀਂ ਮੁਫਤ ਬਿਜਲੀ ਦੇਵਾਂਗੇ, ਉਹਨੇ ਦੇ ਕੇ ਦਿਖਾਈ, ਪੰਜਾਬ 'ਚ ਵੀ ਦਿੱਤੀ, ਪੰਜਾਬ 'ਚ ਵੀ ਚੱਲ ਰਹੀ ਹੈ। ਸੋ arvind kejariwal ਤੇ ਥੋੜ੍ਹਾ ਜਿਹਾ ਭਰੋਸਾ ਲੋਕਾਂ ਨੂੰ ਜ਼ਿਆਦਾ ਹੈ ਕਿ arvind kejariwal ਨੇ ਜੇ ਕਿਹਾ ਦਿੱਲੀ 'ਚ ਕਿ ਮੈਂ ਖਾਤਿਆਂ 'ਚ ਪੈਸੇ ਪਾਉਂਗਾ, ਉਹਨੇ ਪਾ ਦੇਣੇ ਆ, ਕਿਉਂਕਿ ਦੂਸਰੀਆਂ ਪਾਰਟੀਆਂ ਦਾ, ਖਾਸ ਤੌਰ ਤੇ ਕਾਂਗਰਸ ਦਾ, BJP ਦਾ ਦਿੱਲੀ 'ਚ ਹਜੇ ਕੋਈ ਤਜਰਬਾ ਨਹੀਂ। ਨਾ ਅੱਜ ਤੱਕ ਕਾਂਗਰਸ ਨੇ ਨਾ BJP ਨੇ ਦਿੱਲੀ 'ਚ ਔਰਤਾਂ ਦੇ ਖਾਤੇ 'ਚ ਇਸ ਤਰ੍ਹਾਂ ਪੈਸੇ ਪਾਏ ਨੇ ਤੇ ਨਾ ਹੀ ਉਹਨਾਂ ਨੇ ਮੁਫਤ ਬਿਜਲੀ ਦਿੱਤੀ ਹੈ ਇਸ ਰੂਪ ਦੇ ਵਿੱਚ ਜਿਵੇਂ ਕੇਜਰੀਵਾਲ ਦੇ ਰਿਹਾ। ਸੋ ਦਿੱਲੀ ਦੀ ਲੜਾਈ ਬੜੀ ਦਿਲਚਸਪ ਹੋਈ ਹੈ। ਸੰਦੀਪ ਜੀ, ਮੈਂ ਦੇਖ ਰਿਹਾ ਸੀ ਪੰਜਾਬ ਤੋਂ ਵੱਡੀ ਗਿਣਤੀ ਐਮਐਲਏ, ਭਗਵੰਤ ਮਾਨ ਦਾ ਡੇਰਾ ਉੱਥੇ ਹੈ।
ਬਿਲਕੁਲ।
ਭਗਵੰਤ ਮਾਨ ਲਗਾਤਾਰ ਇੱਕ ਸਟਾਰ ਪ੍ਰਚਾਰਕ ਦੇ ਤੌਰ ਤੇ ਵੱਡੀ ਭੂਮਿਕਾ ਅਦਾ ਕਰ ਰਹੇ ਨੇ ਔਰ ਪੰਜਾਬੀ ਵੋਟਰ ਬਹੁਤ ਜ਼ਿਆਦਾ ਨੇ, ਸਿੱਖ ਵੋਟਰ ਬਹੁਤ ਜ਼ਿਆਦਾ ਨੇ ਔਰ ਭਗਵੰਤ ਮਾਨ ਦਾ ਉੱਥੇ ਹਰਮਨ ਪਿਆਰਤਾ ਬਹੁਤ ਜ਼ਿਆਦਾ ਦਿੱਲੀ ਦੇ ਵਿੱਚ ਵੀ, ਬਤੌਰ ਕਲਾਕਾਰ ਵੀ ਔਰ ਬਤੌਰ ਆਮ ਆਦਮੀ ਪਾਰਟੀ ਦੇ ਲੀਡਰ ਵੀ। ਅੰਨਾ ਹਜ਼ਾਰੇ ਦੇ ਅੰਦੋਲਨ ਵੇਲੇ ਦੇ ਭਗਵੰਤ ਮਾਨ ਨਾਲ ਜੁੜੇ ਹੋਏ ਨੇ। ਸੋ ਇਸ ਕਰਕੇ ਮੈਂ ਕਹਿ ਸਕਦਾ ਕਿ ਭਗਵੰਤ ਮਾਨ ਦੇ ਦਿੱਲੀ ਜਾਣ ਦੇ ਨਾਲ ਆਮ ਆਦਮੀ ਪਾਰਟੀ ਨੂੰ ਉੱਥੇ ਤਾਕਤ ਮਿਲੀ ਹੈ। ਔਰ ਇਹ ਬੜੇ ਚਿਰਾਂ ਬਾਅਦ ਮੈਂ ਦੇਖ ਰਿਹਾ ਜਦੋਂ ਸੁਖਬੀਰ ਬਾਦਲ ਦਿੱਲੀ 'ਚ ਪ੍ਰਚਾਰ ਨਹੀਂ ਕਰ ਰਹੇ, ਨਹੀਂ ਤਾਂ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਵੱਡੇ ਸਿੱਖ ਲੀਡਰਾਂ ਦੇ ਤੌਰ ਤੇ ਦਿੱਲੀ 'ਚ ਕਿਸੇ ਵੇਲੇ ਪ੍ਰਚਾਰ ਕਰਦੇ ਰਹੇ ਨੇ।
ਉੱਥੇ ਬਿਲਕੁਲ, ਉੱਥੇ ਕੈਂਡੀਡੇਟ ਹੀ ਨਹੀਂ ਅਨਾਉਂਸ ਕੀਤਾ ਇਹਨਾਂ ਨੇ।
ਕੈਂਡੀਡੇਟ ਅਕਾਲੀ ਦਲ ਤਾਂ ਚਲੋ ਚੋਣ ਹੀ ਨਹੀਂ ਲੜ ਰਿਹਾ, ਪਰ ਜਦੋਂ ਪੰਜਾਬ ਦੇ ਪੰਥਕ ਸਿੱਖ ਲੀਡਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਇੱਕ ਪੰਥਕ ਲੀਡਰ ਦੇ ਤੌਰ ਤੇ ਜਾਣੇ ਜਾਂਦੇ ਸੀ, ਜਾਂ ਅਕਾਲੀ ਦਲ ਪੰਥਕ ਪਾਰਟੀ ਦੀ ਦੇ ਨੁਮਾਇੰਦਗੀ ਨੁਮਾਇੰਦਗੀ ਕਰਦੇ ਸੀ, ਹੁਣ ਜਦੋਂ ਇਹ ਨਹੀਂ ਨੇ ਤਾਂ ਇੱਕ ਨਿਰਪੱਖ ਸਿੱਖ ਲੀਡਰ ਭਗਵੰਤ ਮਾਨ ਭਗਵੰਤ ਮਾਨ ਧਰਮ ਦੀ ਸਿਆਸਤ ਤੋਂ ਵੱਖਰੇ ਹੋ ਕੇ ਆਮ ਆਦਮੀ ਪਾਰਟੀ ਦੇ ਤੌਰ ਤੇ ਬਤੌਰ ਪੰਜਾਬ ਦੇ ਮੁੱਖ ਮੰਤਰੀ ਉੱਥੇ ਪ੍ਰਚਾਰ ਕਰ ਰਹੇ ਨੇ।
ਬਿਲਕੁਲ, ਚੋਣ ਹੀ ਨਹੀਂ ਲੜ ਰਿਹਾ।
ਸੋ ਮੈਨੂੰ ਇਹ ਲੱਗਦਾ ਹੈ ਕਿ ਉੱਥੇ ਸਿੱਖ ਵੋਟਰਾਂ ਕੋਲੇ ਇੱਕ ਮੌਕਾ ਹੈ, ਇੱਕ ਤਾਂ ਉਹ ਭਗਵੰਤ ਮਾਨ ਨੂੰ ਨੇੜਿਓਂ ਜਾਣ ਰਹੇ ਨੇ, ਭਗਵੰਤ ਮਾਨ ਸਿੱਧੇ ਰੂਪ 'ਚ ਆਮ ਆਦਮੀ ਪਾਰਟੀ ਨੂੰ ਉੱਥੇ ਫਾਇਦਾ ਪਹੁੰਚਾ ਸਕਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ arvind kejariwal ਤੋਂ ਬਾਅਦ ਭਗਵੰਤ ਮਾਨ ਦਿੱਲੀ 'ਚ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਡੇ ਹਰਮਨ ਪਿਆਰੇ ਲੀਡਰ ਨੇ ਔਰ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਡੇ ਸਟਾਰ ਪ੍ਰਚਾਰਕ ਨੇ। ਸੋ ਅਗਰ ਉਹ ਚੋਣਾਂ ਤੱਕ ਦਿੱਲੀ ਰਹਿ ਗਏ, ਇਹਦੇ ਨਾਲ ਆਮ ਆਦਮੀ ਪਾਰਟੀ ਨੂੰ ਖਾਸਾ ਫਾਇਦਾ ਹੋਏਗਾ ਔਰ ਉਹਦੇ ਨਾਲ ਭਗਵੰਤ ਮਾਨ ਦੀ ਜਿਹੜੀ ਇਮੇਜ ਹੈ, ਪੋਲੀਟੀਕਲ ਇਮੇਜ ਹੈ, ਉਹ ਹੋਰ ਤਕੜੀ ਹੋਏਗੀ।
ਡੱਲਾ ਸਾਹਿਬ, ਹੁਣ ਇਹਦੇ ਨਾਲ ਹੀ ਆਪਾਂ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ। ਦਿਲਜੀਤ ਦੋਸਾਂਝ ਦੀ ਇੱਕ ਫਿਲਮ ਪੰਜਾਬ ਪਚਾਨਵੇਂ ਜਿਹੜੀ ਆ, ਉਹ ਵੈਸੇ ਹੀ ਸੁਰਖੀਆਂ ਦੇ ਵਿੱਚ ਸੀ, ਚਰਚਾਵਾਂ ਦੇ ਵਿੱਚ ਸੀ, ਕਿਉਂਕਿ ਜਸਵੰਤ ਸਿੰਘ ਖਾਲੜਾ ਹੋਣਾਂ ਦੇ ਉੱਤੇ ਉਹ ਫਿਲਮ ਜਿਹੜੀ ਆ, ਉਹਨਾਂ ਦੇ ਕਿਰਦਾਰ ਦੇ ਉੱਤੇ ਬਾਇਓਪਿਕ ਸੀਗੀ। ਹੁਣ ਇਹ ਮੂਵੀ ਦਾ ਪਹਿਲਾਂ ਟ੍ਰੇਲਰ ਜਿਹੜਾ YouTube ਤੇ ਰਿਲੀਜ਼ ਹੁੰਦਾ, ਬਾਅਦ ਚੋਂ ਇਹਨੂੰ ਵਿਡਰਾਅ ਕਰ ਲਿਆ ਜਾਂਦਾ, ਡਿਲੀਟ ਕਰ ਲਿਆ ਜਾਂਦਾ। ਤੇ ਹੁਣ ਫਿਰ ਪਤਾ ਲੱਗਾ ਵੀ ਇਹ ਫਿਲਮ ਜਿਹੜੀ ਆ, ਇਹ ਭਾਰਤ ਦੇ ਵਿੱਚ ਰਿਲੀਜ਼ ਹੀ ਨਹੀਂ ਹੋ ਰਹੀ, ਵਿਦੇਸ਼ਾਂ 'ਚ ਰਿਲੀਜ਼ ਹੋਏਗੀ। ਤੇ ਇੱਕ ਸੌ ਵੀਹ ਕੱਟ ਮਤਲਬ ਸੈਂਸਰ ਬੋਰਡ ਨੇ ਇਸ ਫਿਲਮ ਤੇ ਲਗਾ ਦਿੱਤੇ ਸੀਗੇ ਜੇ ਭਾਰਤ 'ਚ ਰਿਲੀਜ਼ ਹੁੰਦੀ। ਹੋ ਸਕਦਾ ਪ੍ਰੋਡਿਊਸਰਸ ਨੂੰ ਇਹ ਲੱਗਾ ਹੋਵੇ ਵੀ ਜਦੋਂ ਇੱਕ ਸੌ ਵੀਹ ਕੱਟ ਹੀ ਲੱਗ ਗਏ ਤੇ ਫਿਲਮ ਦੇ ਪੱਲੇ ਕੀ ਬਚਿਆ, ਤੇ ਫਿਰ ਇਹ ਦੇਖਣੀ ਕਿਹਨੇ ਆ। ਹੁਣ ਇਹ ਸਥਿਤੀ ਕਿਉਂ ਬਣੀ ਆ ਤੇ ਇਹਦਾ ਹੱਲ ਕੋਈ ਨਿਕਲ ਸਕਦਾ? ਬਾਇਓਪਿਕ ਤੇ ਬਾਇਓਪਿਕ ਹੁੰਦੀ ਆ, ਕਿਉਂਕਿ ਇਹਦੇ ਵਿੱਚ ਤਾਂ ਅਕਸ ਦਿਖਾਇਆ ਜਾਣਾ ਸੀ ਨਾ ਉਸ ਕਾਲੇ ਦੌਰ ਦਾ।
ਦੇਖੋ, ਇਹ ਸਮੇਂ-ਸਮੇਂ ਤੇ ਹੁੰਦਾ ਰਿਹਾ। ਇੱਕ ਵਾਰੀ ਜਿਹੜੀ ਸਾਡਾ ਹੱਕ ਫਿਲਮ ਸੀ, ਉਹਦੀ ਉਹਦੇ ਤੇ ਰੋਕ ਲੱਗ ਗਈ ਸੀ, ਪਾਬੰਦੀ ਲੱਗ ਗਈ ਸੀ। ਉਹ ਫਿਲਮ ਵੀ ਓਵਰਸੀਜ਼ ਦਿਖਾਈ ਗਈ ਸੀ, ਵਿਦੇਸ਼ਾਂ 'ਚ ਦਿਖਾਈ ਗਈ ਸੀ। ਜਿੱਥੋਂ ਤੱਕ ਦਿਲਜੀਤ ਦੋਸਾਂਝ ਦੀ ਗੱਲ ਹੈ, ਦੇਖੋ, ਦਿਲਜੀਤ ਦੋਸਾਂਝ ਇਸ ਫਿਲਮ ਦੇ ਜ਼ਰੀਏ ਫਿਰ ਚਰਚਾ ਦੇ ਵਿੱਚ ਨੇ ਔਰ ਪਿੱਛੇ ਜਿਹੇ ਜਿਹੜੀ ਪ੍ਰਧਾਨ ਮੰਤਰੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ, ਉਸ ਮੁਲਾਕਾਤ ਨੂੰ ਕਈ ਸੰਦਰਭਾਂ ਦੇ ਵਿੱਚ ਦੇਖਿਆ ਜਾ ਰਿਹਾ ਸੀ ਕਿ ਦਿਲਜੀਤ ਦੋਸਾਂਝ ਨੇ ਪ੍ਰਧਾਨ ਮੰਤਰੀ ਨਾਲ ਜਿਹੜੀ ਮੁਲਾਕਾਤ ਕੀਤੀ ਹੈ, ਕੀ ਇਹ ਇੱਕ ਸਧਾਰਨ ਮੀਟਿੰਗ ਹੈ, ਕੀ ਇਹ ਇੱਕ ਸਹਿਜ ਸੁਭਾਅ ਮੁਲਾਕਾਤ ਹੈ, ਜਾਂ ਇਸ ਮੁਲਾਕਾਤ ਦੇ ਆਲੇ ਦੁਆਲੇ, ਉੱਪਰ ਹੇਠਾਂ, ਆਸੇ-ਪਾਸੇ ਜਾਂ ਵਿੱਚ ਕੋਈ ਏਜੰਡਾ ਲੁਕਿਆ। ਹਜੇ ਤੱਕ ਉਹ ਗੱਲ ਬਾਹਰ ਨਹੀਂ ਆਈ। ਸਾਰੇ ਲੋਕ ਇਹੀ ਕਹਿ ਰਹੇ ਨੇ, ਮੈਂ ਵੀ ਇਹ ਕਹਿ ਰਿਹਾ ਵੀ ਠੀਕ ਹੈ, ਕੋਈ ਵੀ ਕਲਾਕਾਰ ਆਪਣੇ ਮੁਲਕ ਦੇ ਪ੍ਰਧਾਨ ਮੰਤਰੀ ਨੂੰ ਮਿਲ ਸਕਦਾ ਹੈ। ਹੁਣ ਜੇ ਦਿਲਜੀਤ ਦੋਸਾਂਝ ਜਸਟਿਨ ਟਰੂਡੋ ਨਾਲ ਜੱਫੀਆਂ ਪਾ ਸਕਦਾ ਹੈ ਤੇ ਮੋਦੀ ਸਾਹਿਬ ਨਾਲ ਵੀ ਦਿਲਜੀਤ ਦੋਸਾਂਝ ਜੇ ਮਿਲ ਲਿਆ, ਕੋਈ ਹਰਜ ਨਹੀਂ। ਪਰ ਦਿਲਜੀਤ ਦੋਸਾਂਝ ਨੇ ਵੀ ਇਸ ਮੁਲਾਕਾਤ ਦਾ ਖੁੱਲ੍ਹ ਕੇ ਏਜੰਡਾ ਸਾਰਵਜਨਿਕ ਨਹੀਂ ਕੀਤਾ ਕਿ ਉਹਨਾਂ ਦਾ ਏਜੰਡਾ ਕੀ ਸੀ। ਉਹ ਠੀਕ ਹੈ, ਵੀਡੀਓ ਵੀ ਆ ਗਈ ਕਿ ਉਹ ਵੀਡੀਓ ਦੇ ਵਿੱਚ ਕੀ ਕੀ ਬੋਲੇ, ਪਰ ਇਹ ਵੀ ਨਹੀਂ ਅਸੀਂ ਮੰਨ ਸਕਦੇ ਕਿ ਜਿਹੜੀ ਵੀਡੀਓ ਬਾਹਰ ਆਈ ਹੈ ਉਹ ਸਾਰੀ ਏਜੰਡੇ ਦੇ ਆਲੇ ਦੁਆਲੇ ਸੀ। ਸੋ ਕਹਿਣ ਦਾ ਮਤਲਬ ਇਹ ਹੈ ਕਿ ਦਿਲਜੀਤ ਦੋਸਾਂਝ ਦੀ ਜਿਹੜੀ ਫਿਲਮ ਹੈ ਪਚਾਨਵੇਂ, ਜੇ ਮੈਂ ਹੁਣ ਇਹਦੇ ਤੇ ਵਾਪਸ ਆਉਣਾ, ਪੰਜਾਬ ਪਚਾਨਵੇਂ, ਇੱਕ ਤਾਂ ਜਸਵੰਤ ਸਿੰਘ ਖਾਲੜਾ ਉਹਨਾਂ ਦਾ ਬਹੁਤ ਵੱਡਾ ਕਿਰਦਾਰ ਹੈ ਪੰਜਾਬ 'ਚ, ਉਹਨਾਂ ਦੀ ਜਿਹੜੀ ਜੀਵਨੀ ਹੈ ਇਹ ਦਿਖਾਈ ਜਾਣੀ ਚਾਹੀਦੀ ਸੀ ਬਾਇਓਪਿਕ।
ਹਾਂ, ਪੰਜਾਬ ਪਚਾਨਵੇਂ,
ਪੰਜਾਬ ਦੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਸੀ ਕਿ ਇੱਕ ਵਿਅਕਤੀ ਨੇ ਮਨੁੱਖੀ ਅਧਿਕਾਰਾਂ ਪਿੱਛੇ ਕਿਵੇਂ ਆਪਣਾ ਜੀਵਨ ਲਾਇਆ ਤੇ ਉਹਨਾਂ ਨਾਲ ਕਿਵੇਂ ਕਿਵੇਂ ਟੌਰਚਰ ਹੋਇਆ, ਕਿਵੇਂ ਉਹ ਦੁਨੀਆ ਤੋਂ ਗਏ। ਦੂਸਰਾ, ਇਸ ਫਿਲਮ ਨੂੰ ਵਿਦੇਸ਼ਾਂ 'ਚ ਅਗਰ ਦਿਖਾ ਦਿੱਤਾ ਗਿਆ, ਵਿੱਤੀ ਤੌਰ ਤੇ ਦਿਲਜੀਤ ਦੋਸਾਂਝ ਨੂੰ ਮੈਨੂੰ ਨਹੀਂ ਲੱਗਦਾ ਕੋਈ ਘਾਟਾ ਪਏਗਾ। ਇਹਦੇ ਨਾਲ ਵਿੱਤੀ ਘਾਟਾ ਦਿਲਜੀਤ ਦੋਸਾਂਝ ਦਾ ਨਹੀਂ ਮੈਨੂੰ ਲੱਗਦਾ। ਕਿਉਂ? ਕਿਉਂਕਿ ਓਵਰਸੀਜ਼ ਦੁਨੀਆ 'ਚ ਫਿਲਮ ਨੂੰ ਬਹੁਤ ਵੇਖਿਆ ਜਾਣਾ ਹੈ ਔਰ ਦੁਨੀਆ 'ਚ ਫਿਲਮ ਖੂਬ ਕਮਾਈ ਕਰੇਗੀ। ਭਾਰਤ ਦੀ ਜਿੱਥੋਂ ਤੱਕ ਗੱਲ ਹੈ, ਇਹ ਮਾਮਲਾ ਹਜੇ ਮੈਨੂੰ ਲੱਗਦਾ ਹੈ ਵਿਚਾਰ ਅਧੀਨ ਹੈ। ਹੋ ਸਕਦਾ ਹੈ ਭਾਰਤ ਸਰਕਾਰ ਆਉਂਦੇ ਦਿਨਾਂ 'ਚ ਵਿਦੇਸ਼ਾਂ 'ਚ ਇਸ ਫਿਲਮ ਦੇ ਪ੍ਰਭਾਵ ਨੂੰ ਸਮਝ ਕੇ ਕੁਝ ਕੱਟਾਂ ਨਾਲ, ਜਿਵੇਂ ਕਿਹਾ, ਹੋ ਸਕਦਾ ਭਾਰਤ 'ਚ ਵੀ ਰਿਲੀਜ਼ ਕਰਨ ਦੀ ਮਨਜ਼ੂਰੀ ਦੇਵੇ। ਇਹ ਵੀ ਹੋ ਸਕਦਾ ਹੈ ਕਿ ਦਿਲਜੀਤ ਦੋਸਾਂਝ ਉਹਨਾਂ ਦੀ ਟੀਮ ਕੱਟਾਂ ਦੇ ਸਮੇਤ ਜਦੋਂ ਬਾਹਰ ਫਿਲਮ ਦਿਖਾਈ ਗਈ ਤੇ ਬਾਅਦ ਦੇ ਵਿੱਚ ਨਹੀਂ, ਦੇਖੋ ਮੈਂ ਦੇਖੋ ਦੇਖੋ ਦੋ ਗੱਲਾਂ ਨੇ।
ਪਰ ਡੱਲਾ ਸਾਹਿਬ, ਕੱਟ ਬਹੁਤ ਹੈ ਨਾ, ਇੱਕ ਸੌ ਵੀਹ ਕੱਟ ਬਹੁਤ ਜ਼ਿਆਦਾ। ਹੂੰ ਫਿਲਮ ਦੇ ਪੱਲੇ ਕੀ ਬਚੂਗਾ? ਹੂੰ
ਕੀ ਭਾਰਤ ਦੇ ਵਿੱਚ ਬਣੀ ਫਿਲਮ ਨੂੰ ਕਾਨੂੰਨ ਇਜਾਜ਼ਤ ਦਿੰਦਾ ਹੈ ਕਿ ਉਹ ਬਿਨਾਂ ਕੱਟਾਂ ਤੋਂ ਦੂਸਰੇ ਮੁਲਕਾਂ 'ਚ ਦਿਖਾਈ ਜਾ ਸਕੇ? ਉਹ ਦੂਸਰੇ ਮੁਲਕਾਂ 'ਚ ਤਾਂ ਦਿਖਾਈ ਜਾਏਗੀ, ਪਰ ਕੀ ਇਹ ਨਾ ਹੋਵੇ ਵੀ ਦੂਸਰੇ ਮੁਲਕਾਂ 'ਚੋਂ ਕੋਈ ਲੋਕ ਉਹਨੂੰ ਆਉਣ ਵਾਲੇ ਸਮੇਂ 'ਚ ਸੋਸ਼ਲ ਮੀਡੀਆ ਤੇ ਚੜ੍ਹਾ ਦੇਣ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਉਹਨੂੰ ਦੁਨੀਆ 'ਚ ਕਿਤੇ ਵੀ ਦੇਖਿਆ ਜਾ ਸਕਦਾ ਹੈ।
ਬਿਲਕੁਲ ਬਿਲਕੁਲ ਕਿਤੇ ਵੀ ਦੇਖਿਆ ਜਾ ਸਕਦਾ।
ਪਰ ਅਗਰ ਉਹ ਚੜ੍ਹਾਈ ਜਾਏਗੀ ਤੇ ਫਿਰ ਵੀ ਭਾਰਤ ਸਰਕਾਰ ਉਹਦੇ ਤੇ ਆਬਜੈਕਸ਼ਨ ਕਰ ਸਕਦੀ ਹੈ ਉਹਨਾਂ ਸੋਸ਼ਲ ਮੀਡੀਆ ਪਲੇਟਫਾਰਮਸ ਤੇ। ਸੋ ਇਹ ਆਉਣ ਵਾਲੇ ਦਿਨਾਂ 'ਚ ਸਾਨੂੰ ਵੇਖਣਾ ਪਏਗਾ ਵੀ ਕੀ ਕੱਟਾਂ ਸਮੇਤ ਦਿਲਜੀਤ ਦੋਸਾਂਝ ਦੀ ਟੀਮ ਭਾਰਤ 'ਚ ਇਸ ਫਿਲਮ ਨੂੰ ਰਿਲੀਜ਼ ਕਰੇਗੀ ਜਾਂ ਨਹੀਂ। ਪਰ ਦੂਜੇ ਪਾਸੇ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਹੈ, ਉਹ ਪੰਜਾਬ 'ਚ ਨਹੀਂ ਦਿਖਾਈ ਜਾ ਰਹੀ ਔਰ ਲਾਅ ਐਂਡ ਆਰਡਰ ਦੇ ਹਵਾਲੇ ਦੇ ਨਾਲ ਮੈਨੂੰ ਲੱਗਦਾ ਇਹ ਪੰਜਾਬ ਸਰਕਾਰ ਦਾ ਚੰਗਾ ਫੈਸਲਾ ਹੈ।
ਬਿਲਕੁਲ।
ਦੇਸ਼ ਦੇ ਦੂਜੇ ਹਿੱਸਿਆਂ 'ਚ ਫਿਲਮ ਦਿਖਾਈ ਜਾ ਰਹੀ ਹੈ। ਇਸ ਫਿਲਮ ਨੂੰ ਲੈ ਕੇ ਬਹੁਤ ਵਿਵਾਦ ਰਹੇ ਹੈ।
ਡੱਲਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਸਟੀਕ ਟਿੱਪਣੀ ਜਿਹੜੀ ਹੈ ਉਹ ਤੁਸੀਂ ਲੈ ਕੇ ਹਾਜ਼ਰ ਹੁੰਦੇ ਹੋ, ਦਰਸ਼ਕ ਵੀ ਇਸ ਨੂੰ ਪਸੰਦ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਪਾਰਟੀ ਜਾਂ ਕੋਈ ਵੀ ਧਿਰ ਅਗਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਤੇ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਦੇ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।